ਬੰਦੇ ਵਿੱਚ ਰੜਕ ਨਾ ਹੋਵੇ, ਤੀਵੀਂ ਵਿੱਚ ਮੜਕ ਨਾ ਹੋਵੇ, ਜੁੱਤੀ ਵਿੱਚ ਜਰਕ ਨਾ ਹੋਵੇ ਜੀ, ਰਾਹੀਆਂ ਨੂੰ ਦੱਸਦੀ ਨਾ ਨਖਰੇ ਬਣੇ ਸੋਹਣੇ, ਤੀਵੀਂ ਭੋਰਾ ਵੀ ਚਾਹੀਦੀ। ਬੜਾ ਪਸੰਦ ਕੀਤਾ। ਔਰ ਵੱਡੀ ਗੱਲ ਹੈ, Manak ਸਾਹਿਬ ਤੋਂ ਇਲਾਵਾ ਸੁਰਜੀਤ ਬਿੰਦਰਖੀਆ ਨੇ ਵੀ ਰਿਕਾਰਡ ਕਰਾਇਆ ਹੈ ਉਹਨਾਂ ਤੋਂ ਲੈ ਕੇ।
ਇਹੋ ਗਾਣਾ ਅੱਛਾ ਜੀ,
ਹਾਂ ਬਿਲਕੁਲ, ਹਾਂ ਰਿਕਾਰਡ ਹੈ ਜੀ ਗਾਣਾ, ਉਹਨਾਂ ਨੇ ਵੀ ਗਾਇਆ, ਤੁਸੀਂ YouTube 'ਤੇ ਦੇਖ ਸਕਦੇ ਹੋ ਤੇ ਬਾਕੀ ਉਸ ਤੋਂ ਬਾਅਦ ਇੰਗਲੈਂਡ 'ਚ ਵੀ ਲੋਕਾਂ ਨੇ ਬਹੁਤ ਗਾਇਆ।
ਜੀ ਜੀ।
ਇੱਕ ਸਫਰੀ ਸਫਰੀ ਜੀ, ਉਹ ਮੈਨੂੰ ਗਾਣਾ ਭੇਜਿਆ ਸੁਖਜਿੰਦਰ ਛਿੰਦਾ ਜੀ ਨੇ, ਮੈਨੂੰ ਦੱਸਿਆ ਪੰਜ ਸੱਤ ਬੰਦਿਆਂ ਨੇ ਤੇ ਰਿਕਾਰਡ ਵੀ ਕਰਾਇਆ ਗਾਣਾ, ਤਾਂ ਗਾਇਆ ਤਾਂ ਲੋਕਾਂ ਨੇ ਬਹੁਤ ਜ਼ਿਆਦਾ ਜੀ। ਇੱਕ ਗੱਲ ਹੋਰ ਵੀ ਹੁੰਦੀ ਹੈ, ਸਬੱਬ ਫੇਰ ਬਣ ਗਿਆ ਨਾ ਹਿੱਟ ਗਾਣਾ ਕਿਉਂ ਹੋ ਗਿਆ?
ਜੀ।
ਜਦੋਂ ਬਿੰਦਰਖੀਆ ਨੇ ਇਹ ਮੇਰਾ ਗਾਣਾ ਲੈ ਕੇ ਰਿਕਾਰਡ ਕਰਾਤਾ, Manak ਸਾਹਿਬ ਮੈਨੂੰ ਕਹਿੰਦੇ ਵੀ ਤੂੰ ਯਾਰ ਉਹਨੂੰ ਕਿਉਂ ਦਿੱਤਾ ਗਾਣਾ? ਮੈਂ ਕਿਹਾ ਜੀ ਮੈਂ ਤਾਂ ਨਹੀਂ ਦਿੱਤਾ, ਗਾਣਾ ਤੁਹਾਡੇ ਕੋਲੇ ਸੀਗਾ। ਕਿਤੇ ਬਿੰਦਰਖੀਏ ਤੋਂ ਸੁਣ ਲਿਆ ਗਾਣਾ।
ਅੱਛਾ।
ਕਹਿੰਦਾ ਅੱਛਾ ਉਹ ਗਾਣਾ ਤੂੰ ਉਹਨੂੰ ਦਿੱਤਾ? ਮੈਂ ਕਿਹਾ ਜੀ ਮੈਂ ਤਾਂ ਦਿੱਤਾ ਹੀ ਨਹੀਂ, ਪਤਾ ਉਹਨੂੰ ਸੀ ਅਲਬੇਲ ਤਾਂ ਨਹੀਂ ਦੇ ਸਕਦਾ ਕਹਿੰਦਾ ਕੋਈ ਗੱਲ ਨਹੀਂ, ਅੱਗਾ ਪਿੱਛੇ ਖਾਧੀ ਪੀਤੀ 'ਚ ਹੋ ਗਿਆ ਹੋਣਾ।
ਜੀ।
ਮੈਂ ਕੋਈ ਗੱਲ ਨਹੀਂ ਜੀ।
ਅੱਛਾ।
ਕਹਿੰਦਾ ਫਿਰ ਉਹਨੇ ਯਾਰ ਵਧੀਆ ਨਹੀਂ ਗਾਇਆ, ਫਿਰ ਮੈਂ ਦੱਸੂ ਵੀ ਗਾਣਾ ਗਾਈ ਦਾ ਕਿਵੇਂ ਆ।
ਓਏ ਹੋਏ ਹੋਏ।
ਪਰ ਗਾਣੇ ਨੂੰ ਇੰਨਾ ਗੱਡ ਕੇ ਗਾਉਂਦੇ ਸੀ, ਦੱਸਣ ਦੀ ਲੋੜ ਨਹੀਂ ਸਰੋਤਿਆਂ ਨੂੰ, ਔਰ ਗਾਣਾ ਅੱਜ ਵੀ ਚੱਲਦਾ। ਪਰ Manak ਸਾਹਿਬ ਕਈ ਵਾਰੀ ਕਹਿੰਦੇ ਸੀ, ਜੇ ਕਹਿੰਦਾ ਕਿਸੇ ਨੂੰ ਰੱਬ ਨੇ ਸੋਹਣਾ ਸੁਨੱਖਾ ਰੂਪ ਦਿੱਤਾ ਹੋਵੇ, ਹੁਸਨ ਦਿੱਤਾ ਹੋਵੇ, ਬੰਦਾ ਘਸੁੰਨ ਵਰਗਾ ਮੂੰਹ ਲੈ ਕੇ ਤੁਰਿਆ ਫਿਰੇ, ਫਿਰ ਫਾਇਦਾ ਕੀ?
ਫਾਇਦਾ।
ਤਾਂ ਮੈਂ ਪੇਸ਼ ਕਰਨ ਲੱਗਿਆ ਬੰਦੇ ਵਿੱਚ ਰੜਕ ਨਾ ਹੋਵੇ। ਤੇ Manak ਸਾਹਿਬ ਨੇ ਗਾਇਆ, ਪਰ ਕਿਆ ਬਾਤ ਹੈ ਜੀ, ਹੁਣ ਕੀ ਕਹਿ ਸਕਦੇ ਹਾਂ, ਅੱਜ ਵੀ ਦਿਲਾਂ 'ਚ ਛਾਇਆ ਹੋਇਆ, ਮੇਰੇ ਤਾਂ ਹੈ ਹੀ ਹੈ ਤੇ ਬਾਕੀ ਲੋਕਾਂ ਦੇ।